ਆ ਪੋਸੀ ਵਾਲਾ ਖਾਲ ਜਿਹੜਾ ਪਿਆ ਆ ਇਹ ਮੀਂਹ ਦੇ ਨਾਲ ਅੱਗੇ ਵੀ ਟੁੱਟਦੀ ਸੜਕ ਉੱਦਾਂ ਇੱਥੋਂ ਕੋ ਅੱਗੇ ਮਗਰੋਂ ਟੁੱਟਦੀ ਹੁੰਦੀ ਹੈ। ਪਹਿਲਾਂ ਵੀ ਇੱਦਾਂ ਸੀਗਾ, ਉਹ ਵੀ ਚੰਗੇ ਚਿਰ ਬਾਅਦ ਟੋਆ ਭਰ ਹੋਇਆ ਸੀਗਾ। ਇਹ ਹੁਣ ਜਾਦੀਆਂ ਕ ਬਣੀਆਂ ਆ। ਇਹ ਹੁਣ ਐਤਕੀਆਂ ਕੀ ਕਿਹੜੇ ਹਿਸਾਬ ਨਾਲ ਐਨ ਹਾਲ ਕੀਤਾ ਚੰਗਾ ਧੁਰ ਨੂੰ। ਉਹ ਇੱਦਾਂ ਉਹ ਜਿੱਥੇ ਤੱਕਰ ਦਰਖਤ ਆ ਉੱਥੇ ਤੱਕਰ ਇੱਦਾਂ ਹੀ ਆ, ਜਾਣੀ ਕਿ ਸਾਈਡਾਂ ਤੋਂ ਨਾਲ ਨਾਲ ਖੁਰੀ ਹੋਈ ਆ। ਇਹ ਹੁਣ ਪਤਾ ਨਹੀਂ ਕਿਹੜੇ ਸਮੇਂ ਬਣਨੀ ਇਹ ਜਾਂ ਕਿੱਦਾਂ ਬਣਨੀ ਆ। ਬਾਕੀ ਵੀ ਸਾਰੇ ਪਾਸੇ ਨੂੰ ਜਾਣੀ ਕਿ ਸਾਡੇ ਏਰੀਏ 'ਚ ਤਾਂ ਜਿੱਥੇ ਜਿੱਥੇ ਹੈਗਾ ਹਨਾ ਸੜਕਾਂ ਤਾਂ ਭੰਨੀਆਂ ਹੀ ਆ ਸਾਰੀਆਂ। ਇੱਧਰਲੀ ਸਾਈਡ ਅਜੇ ਫੇਰ ਮਾੜੀ ਮੋਟੀ ਜਾਣੀ ਕਿ ਇੱਦਾਂ ਬਚ ਬੁਚ ਗਈ ਹੈ, ਜਿਹੜਾ ਜਿਹਾ ਪੱਕੇ ਰੋਡ ਆ। ਸੈਲੇ ਤੋਂ ਜਿਹੜਾ ਪਰਲਾ ਪਾਸਾ ਆ, ਆਪਣੇ ਕੁੱਕੜਾਂ ਵੀੜਾਂ ਵਾਲਾ ਪਾਸਾ ਆ, ਉਧਰ ਨੂੰ ਵੀ ਆਹੀ ਹਾਲ ਆ ਸੜਕਾਂ ਦੇ। ਬਣਦੀਆਂ ਇਹ ਵਿਚਾਰੀਆਂ ਮਸੀਂ ਆ, ਕੰਮ ਇਹਨਾਂ ਦਾ ਪਹਿਲਾਂ ਹੋ ਜਾਂਦਾ। ਅੱਗੇ ਉਹ ਪਰੇ ਉੱਥੇ ਨੂੰ ਉਹ ਦਰਖਤ ਦੀਦਾ ਇੱਕ ਆ ਨਾ, ਅੱਗੇ ਉਹਦੀ ਸਿਹਤ ਨੂੰ ਉੱਥੋਂ ਹੁੰਦੀ ਸੀਗੀ ਟੁੱਟੀ ਆ। ਹੁਣ ਐਤਕੀ ਉੱਥੋਂ ਬਚ ਗਏ ਤਾਂ ਹੁਣ ਖਾਲੇ ਇੱਥੋਂ ਐਤਕੀ ਲੱਗ ਗਿਆ ਇਹ ਪੱਕੇ। ਇਹ ਦੇਖੋ ਹੁਣ ਕਦ ਬਣਦੀ ਆ। ਜਿੱਦਾਂ ਇੱਥੇ ਜਿੱਥੋਂ ਆ ਪਹਿਲਾਂ ਟੁੱਟੀ ਸੀਗੀ ਖੁਸ਼ੀ ਬੱਦੀ ਤੋਂ ਪੋਸੀ ਵਾਲਾ ਰਾਹ ਆ ਜਿਹੜਾ, ਆਹ ਪਾਣੀ ਵਿੱਚੇ ਉਹਨੀ ਜਾਮ ਕਰਤਾ, ਇਹ ਨਿਕਲਣ ਨੁੱਕਣ ਨਹੀਂ ਦਿੱਤਾ ਵੀ ਹੁਣ ਕਿਸੇ ਪਾਸੇ ਨੂੰ। ਇੱਥੇ ਉੱਦਾਂ ਲਾਇਆ ਹੋਣਾ, ਮੀਂਹ ਪੈਂਦੇ ਤੇ ਲਾਉਂਦੇ ਸੀਗੇ ਮੁੰਡੇ ਸਾਡੇ ਉਹ ਪਿੰਡ ਦੇ ਕੇਸਰ ਹੋਣੀ ਵਿੱਚੇ ਜਾਂ ਕਿੱਦਾਂ ਹੋਰ ਖੁਸ਼ੀ ਬੱਦੀ ਵਾਲੇ ਹੋਣੇ ਆ। ਇੱਥੇ ਤਾਂ ਪਾਈ ਪੂਈ ਲੱਗਦੀ ਮਿੱਟੀ ਮੁੱਟੀ ਮਾੜੀ ਮੋਟੀ, ਇੱਥੇ ਰੋਕਿਆ ਹੋਣਾ ਪਾਣੀ ਫਿਰ ਉੱਧਰੋਂ। ਇਹ ਆਂਦਾ ਆ ਇੱਧਰੋਂ ਪੈਂਸਰੇ ਵਾਲਾ ਜਿਹੜਾ ਚੋਚੂ ਆਂਦਾ ਵਿੱਚ, ਉਹ ਪਾਣੀ ਸਾਰਾ ਘੁੰਮ ਕੇ ਫਿਰ ਇੱਧਰ ਨੂੰ ਮਾਰ ਕਰਦਾ। ਇਹ ਮੁੜ ਕੇ ਸਾਰਾ ਵੜਦਾ ਪੋਸੀ ਨੂੰ। ਆਹ ਤਾਂ ਮੋਹਰਿਓਂ ਮੋਹਰਿਓਂ ਤਾਂ ਫਿਰ ਹੋ ਹੀ ਗਿਆ ਕੰਮ ਵਿੱਚ। ਥੱਲੇ ਤਾਂ ਹੁਣ ਜਿੰਨਾ ਜਿੰਨਾ ਪਾਣੀ ਖੜਿਆ ਫਿਰ ਉਹ ਗਲਣੇ ਦਾ ਹਿਸਾਬ ਕਿਤਾਬ ਹੈਗਾ ਹੀ ਆ। ਇਹ ਨਹੀਂ ਨਿਕਲਦਾ, ਇਹ ਨਹੀਂ ਧੁੱਪਾਂ ਧੱਪਾਂ ਲੱਗਦੀਆਂ ਚੱਜ ਨਾਲ।
ਆ ਮੀਂਹ ਪਏ ਨੂੰ ਤਿੰਨ ਚਾਰ ਦਿਨ ਜਾਣੀ ਕਿ ਹੋ ਗਏ ਆ, ਉਸ ਤੋਂ ਬਾਅਦ ਵੀ ਹਜੇ ਆ ਟੋਭਾ ਪੋਸੀ ਵਾਲਾ ਐਨ ਭਰਿਆ ਹੀ ਆ। ਬੰਦਿਆਂ ਨੇ ਪੰਪ ਦੋ ਲਾਏ ਹੋਆ ਕੱਢਣ ਵਾਲੇ ਪਾਣੀ। ਤੀਆ ਚੌਥਾ ਦਿਨ ਆ ਹਜੇ ਅੱਜ ਜਾਣੀ ਕਿ ਬਾਹਰੋਂ ਹੀ ਨਹੀਂ ਪਾਣੀ ਮਸੀ ਅੱਜ ਚੱਕਿਆ ਚੁੱਕਿਆ।